ਪ੍ਰਭੂ ਯਿਸੂ ਮਸੀਹ ਨੇ ਆਪਦੇ ਬਾਰਾਂ ਚੇਲਿਆਂ ਨੂੰ ਸੱਦਿਆ ਤੇ ਉਹਨਾਂ ਨੂੰ ਸੱਦ ਕੇ ਪ੍ਰਭੂ ਯਿਸੂ ਨੇ ਉਹਨਾਂ ਨੂੰ ਭ੍ਰਿਸ਼ਟ ਆਤਮਾ ਕੱਢਣ ਦੀ ਕੀ ਦਿੱਤੀ? ਇੱਕ ਸ਼ਕਤੀ ਦਿੱਤੀ। ਪ੍ਰਭੂ ਯਿਸੂ ਮਸੀਹ ਨੇ ਉਹਨਾਂ ਨੂੰ ਇੱਕ ਸ਼ਕਤੀ ਪ੍ਰਦਾਨ ਕਰ ਰਿਹਾ। ਪ੍ਰਭੂ ਯਿਸੂ ਮਸੀਹ ਭ੍ਰਿਸ਼ਟ ਆਤਮਾ ਕੱਢਣ ਦੀ ਸ਼ਕਤੀ ਨੂੰ ਪ੍ਰਦਾਨ ਕਰ ਰਿਹਾ ਪ੍ਰਭੂ ਯਿਸੂ ਮਸੀਹ ਉਸ ਜਗ੍ਹਾ ਦੇ ਉੱਤੇ। ਤਾਂ ਪ੍ਰਭੂ ਯਿਸੂ ਮਸੀਹ ਆਪਦੇ ਬਾਰਾਂ ਚੇਲਿਆਂ ਨੂੰ ਰੋਗੀਆਂ ਨੂੰ ਚੰਗੇ ਕਰਨ ਦੀ ਵੀ ਕੀ ਦੇ ਰਿਹਾ ਹੈਗਾ? ਇੱਕ ਸ਼ਕਤੀ ਦੇ ਰਿਹਾ। ਪ੍ਰਭੂ ਰੋਗੀਆਂ ਨੂੰ ਚੰਗੇ ਕਰਨ ਦੀ ਕੀ ਸ਼ਕਤੀ ਦੇ ਰਿਹਾ? ਪ੍ਰਭੂ ਯਿਸੂ ਮਸੀਹ ਰੋਗੀਆਂ ਨੂੰ ਕੀ ਕਰ ਰਿਹਾ? ਚੰਗੇ ਕਰਨ ਦੀ ਆਪਦੇ ਚੇਲਿਆਂ ਨੂੰ ਕੀ ਦੇ ਰਿਹਾ? ਇੱਕ ਸ਼ਕਤੀ ਦੇ ਰਿਹਾ। ਕਹਿੰਦਾ ਮੈਂ ਤੁਹਾਨੂੰ ਇੱਕ ਸ਼ਕਤੀ ਦਿੰਨਾ, ਕਹਿੰਦਾ ਤੁਸੀਂ ਜਿਸ ਜਗ੍ਹਾ ਦੇ ਉੱਤੇ ਰੋਗੀ ਹੋਊਗਾ ਤਾਂ ਉਸ ਜਗ੍ਹਾ ਦੇ ਉੱਤੇ ਤੁਸੀਂ ਉਸ ਦੇ ਵਾਸਤੇ ਪ੍ਰਾਰਥਨਾ ਕਰਿਓ, ਕਹਿੰਦਾ ਉਹ ਰੋਗੀ ਉਸੇ ਘੜੀ ਕਹਿੰਦਾ ਕੀ ਹੋ ਜਾਊਗਾ? ਚੰਗਾ ਹੋ ਜਾਊਗਾ। ਉਸੇ ਟਾਈਮ ਉਹ ਰੋਗੀ ਕੀ ਹੋ ਜਾਊਗਾ? ਚੰਗਾ ਹੋ ਜਾਊਗਾ। ਪ੍ਰਭੂ ਯਿਸੂ ਮਸੀਹ ਉਹਨਾਂ ਲੋਕਾਂ ਨੂੰ, ਉਹ ਆਪਦੇ ਚੇਲਿਆਂ ਨੂੰ ਕੀ ਦੇ ਰਿਹਾ? ਸ਼ਕਤੀ ਦੇ ਰਿਹਾ। ਕਹਿੰਦਾ ਜਿਹੜੇ ਲੋਕਾਂ ਦੇ ਵਿੱਚ ਕਹਿੰਦਾ ਤੁਸੀਂ ਜਾਓਗੇ, ਉੱਥੇ ਕੋਈ ਬਿਮਾਰ ਹੋਊਗਾ, ਜੇ ਕਹਿੰਦਾ ਤੁਸੀਂ ਉਹਨਾਂ ਦੇ ਉੱਤੇ ਪ੍ਰਾਰਥਨਾ ਕਰ ਦੋਗੇ, ਕਹਿੰਦਾ ਜੇ ਉਹਨਾਂ ਦੇ ਉੱਤੇ ਪ੍ਰੇਅਰ ਕਰ ਦੋਗੇ, ਕਹਿੰਦਾ ਤਾਂ ਉਸੇ ਟਾਈਮ ਉਹ ਕੀ ਹੋ ਜਾਣਗੇ? ਕਹਿੰਦਾ ਚੰਗੇ ਹੋ ਜਾਣਗੇ। ਇਹ ਮੱਤੀ ਦੀ ਅੰਜੀਲ ਉਹਦੀ ਦਸ ਦੀ ਇੱਕ ਦੇ ਵਿੱਚ ਪ੍ਰਭੂ ਯਿਸੂ ਮਸੀਹ ਕਹਿ ਰਿਹਾ ਹੈਗਾ, ਕਹਿੰਦਾ ਜੇ ਤੁਸੀਂ ਉਹਨਾਂ ਦੇ ਵਾਸਤੇ ਪ੍ਰਾਰਥਨਾ ਕਰੋਗੇ, ਕਹਿੰਦਾ ਉਸੇ ਟਾਈਮ ਕੀ ਹੋ ਜਾਣਗੇ ਉਹ? ਕੀ ਹੋ ਜਾਣਗੇ? ਚੰਗੇ ਹੋ ਜਾਣਗੇ। ਕਹਿੰਦਾ ਆਪਦੇ ਰੋਗਾਂ ਤੋਂ ਕੀ ਪਾ ਲੈਣਗੇ? ਨਜਾਤ ਪਾ ਲੈਣਗੇ। ਕਹਿੰਦਾ ਆਪਦੇ ਰੋਗਾਂ ਤੋਂ। ਪ੍ਰਭੂ ਯਿਸੂ ਮਸੀਹ ਆਪਦੇ ਚੇਲਿਆਂ ਨੂੰ ਕਹਿ ਰਿਹਾ, ਕਹਿੰਦਾ ਤੁਸੀਂ ਜਾਓ ਤਾਂ ਕਹਿੰਦਾ ਜਿੰਨੇ ਵੀ ਕਹਿੰਦਾ ਰੋਗੀ ਨੇ, ਕਹਿੰਦਾ ਉਹਨਾਂ ਵਾਸਤੇ ਕਹਿੰਦਾ ਕੀ ਕਰੋ? ਪ੍ਰਾਰਥਨਾ ਕਰੋ। ਕਹਿੰਦਾ ਉਹਨਾਂ ਦੇ ਉੱਤੇ ਪ੍ਰਾਰਥਨਾ ਕਰੋ, ਹੱਥ ਰੱਖ ਕੇ ਉਹਨਾਂ ਦੇ ਉੱਤੇ ਪ੍ਰਾਰਥਨਾ ਕਰੋ, ਕਹਿੰਦਾ ਕੀ ਹੋ ਜਾਣਾ ਉਹ? ਕਹਿੰਦਾ ਚੰਗੇ ਹੋ ਜਾਣ। ਅੱਜ ਬਹੁਤ ਸਾਰੇ ਲੋਕ ਬਿਮਾਰ ਚਰਚ ਦੇ ਵਿੱਚ ਆਉਂਦੇ ਨੇ, ਤਾਂ ਉੱਥੇ ਉਹਨਾਂ ਦੇ ਉੱਤੇ ਪ੍ਰਾਰਥਨਾ ਹੁੰਦੀ ਆ, ਤਾਂ ਉਸੇ ਟਾਈਮ ਉਹ ਕੀ ਹੋ ਜਾਂਦੇ ਨੇ? ਚੰਗੇ ਹੋ ਜਾਂਦੇ ਨੇ। ਉਹ ਸਿਫਾ ਪਾ ਲੈਂਦੇ ਨੇ ਆਪਦੀ ਜ਼ਿੰਦਗੀ ਦੇ ਵਿੱਚੋਂ, ਆਪਦੀ ਬਿਮਾਰੀ ਤੋਂ। ਕੀ ਪਾ ਲੈਂਦੇ ਨੇ? ਸਿਫਾ ਪਾ ਲੈਂਦੇ ਨੇ ਉਹ ਆਪਦੀ ਬਿਮਾਰੀ ਦੇ ਉੱਤੋਂ। ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਬਚਨ ਦੇ ਵਿੱਚ ਵੀ ਕਹਿ ਰਿਹਾ, ਆਪਦੇ ਚੇਲਿਆਂ ਨੂੰ ਬਚਨ ਦੇ ਵਿੱਚ ਕਹਿ ਰਿਹਾ, ਕਹਿੰਦਾ ਤੁਸੀਂ ਜਾਓ। ਉਹਨਾਂ ਨੂੰ ਇਕੱਠੇ ਕਰਿਆ ਪ੍ਰਭੂ ਯਿਸੂ ਮਸੀਹ ਨੇ, ਉਹਨਾਂ ਨੂੰ ਸੱਦਿਆ ਪ੍ਰਭੂ ਯਿਸੂ ਮਸੀਹ ਨੇ, ਕਹਿੰਦਾ ਤੁਸੀਂ ਮੇਰੇ ਕੋਲ ਆਓ, ਕਹਿੰਦਾ ਮੈਂ ਤੁਹਾਨੂੰ ਇੱਕ ਸ਼ਕਤੀ ਦੇ ਰਿਹਾ, ਕਹਿੰਦਾ ਕਹਿੰਦਾ ਮੈਂ ਤੁਹਾਨੂੰ ਸ਼ਕਤੀ ਦੇਣਾ, ਕਹਿੰਦਾ ਤੁਹਾਨੂੰ ਇੱਕ ਮੈਂ ਸ਼ਕਤੀ ਦੇ ਰਿਹਾ, ਕਹਿੰਦਾ ਭ੍ਰਿਸ਼ਟ ਆਤਮਾ ਕੀ ਕਰਨ ਦੀ, ਕੱਢਣ ਦੀ ਸ਼ਕਤੀ ਦੇ ਰਿਹਾ। ਕਹਿੰਦਾ ਇਹ ਪ੍ਰਭੂ ਯਿਸੂ ਮਸੀਹ ਕਹਿ ਰਿਹਾ ਉਹਨਾਂ ਲੋਕਾਂ ਨੂੰ, ਕਹਿੰਦਾ ਮੈਂ ਤੁਹਾਨੂੰ ਇੱਕ ਸ਼ਕਤੀ ਦੇ ਰਿਹਾ, ਜਿੰਨੇ ਵੀ ਕੋਈ ਬਿਮਾਰ ਨੇ ਪ੍ਰਭੂ ਯਿਸੂ ਮਸੀਹ ਦੇ ਨੇੜੇ ਆਓ ਤਾਂ ਪ੍ਰਾਰਥਨਾ ਕਰਾਓ ਪ੍ਰਭੂ ਯਿਸੂ ਮਸੀਹ ਦੇ ਲੋਕਾਂ ਤੋਂ। ਜੋ ਪ੍ਰਭੂ ਯਿਸੂ ਮਸੀਹ ਦੇ ਲੋਕ ਨੇ, ਪ੍ਰਭੂ ਯਿਸੂ ਮਸੀਹ ਦੇ ਦਾਸ ਨੇ, ਉਹਨਾਂ ਤੋਂ ਪ੍ਰਾਰਥਨਾ ਕਰਾਓ ਤਾਂ ਉਸੇ ਟਾਈਮ ਉਹ ਬਿਮਾਰੀ ਛੱਡ ਕੇ ਦੂਰ ਹੋ ਜਾਊਗੀ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਇਹ ਪ੍ਰਭੂ ਯਿਸੂ ਮਸੀਹ ਦਾ ਬਚਨ ਕਹਿ ਰਿਹਾ ਹੈਗਾ। ਇਹ ਕੋਈ ਘੜੀਆਂ ਹੋਈਆਂ ਕਹਾਣੀਆਂ ਨਹੀਂ ਹੈਗੀਆਂ ਵੀ ਬਸ ਐਵੇਂ ਘੜਤੀਆਂ। ਇਹ ਪ੍ਰਭੂ ਯਿਸੂ ਮਸੀਹ ਦਾ ਬਚਨ ਕਹਿ ਰਿਹਾ। ਮੱਤੀ ਦੀ ਅੰਜੀਲ ਦੇ ਵਿੱਚ ਪ੍ਰਭੂ ਯਿਸੂ ਮਸੀਹ ਕਹਿ ਰਿਹਾ, ਕਹਿੰਦਾ ਤੁਸੀਂ ਰੋਗੀਆਂ ਨੂੰ ਕਹਿੰਦਾ ਰੋਗੀਆਂ ਨੂੰ ਕਹਿੰਦਾ ਮੇਰੇ ਕੋਲ ਲੈ ਕੇ ਆਓ, ਕਹਿੰਦਾ ਮੈਂ ਉਹਨਾਂ ਨੂੰ ਕੀ ਕਰਾਂਗਾ? ਚੰਗੇ ਕਰਾਂਗਾ। ਅੱਜ ਪ੍ਰਭੂ ਯਿਸੂ ਮਸੀਹ ਬਹੁਤ ਸਾਰੇ ਰੋਗੀਆਂ ਨੂੰ ਆਪਦੇ ਦੁਆਰਾ ਚੰਗੇ ਕਰ ਰਿਹਾ ਹੈਗਾ। ਬਹੁਤ ਸਾਰੇ ਰੋਗੀਆਂ ਨੂੰ ਚੰਗੇ ਕਰ ਰਿਹਾ ਪ੍ਰਭੂ ਯਿਸੂ ਆਪਦੇ ਦਾਸਾਂ ਦੇ ਵ- ਦੁਆਰਾ। ਬਹੁਤ ਸਾਰੇ ਰੋਗੀਆਂ ਨੂੰ ਕੀ ਕਰ ਰਿਹਾ? ਚੰਗੇ ਕਰ ਰਿਹਾ ਪ੍ਰਭੂ ਯਿਸੂ ਮਸੀਹ। ਬਹੁਤ ਸਾਰੇ ਲੋਕ ਪ੍ਰਭੂ ਯਿਸੂ ਮਸੀਹ ਦੇ ਲਵੇ ਆਉਂਦੇ ਨੇ ਤਾਂ ਉਹ ਚੰਗੇ ਹੁੰਦੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਵਿੱਚ। ਪ੍ਰਭੂ ਯਿਸੂ ਮਸੀਹ ਦੇ ਦਾਸਾਂ ਦੇ ਲਵੇ ਆਉਂਦੇ ਨੇ ਲੋਕ, ਉਹ ਸ਼ਿਫਾ ਪਾ ਲੈਂਦੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਵਿੱਚ। ਬਹੁਤ ਸਾਰੇ ਬਿਮਾਰ ਆਉਂਦੇ ਨੇ, ਉਹ ਸ਼ਿਫਾ ਪਾ ਲੈਂਦੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਵਿੱਚ। ਕਿੰਨੀ ਮਰਜ਼ੀ ਬਿਮਾਰੀ ਹੋਵੇ, ਪ੍ਰਭੂ ਯਿਸੂ ਮਸੀਹ ਕਹਿ ਰਿਹਾ, ਕਹਿੰਦਾ ਤੁਸੀਂ ਮੇਰੇ ਕੋਲ ਆਓ, ਕਹਿੰਦਾ ਚੰਗੇ ਹੋ ਜਾਓ। ਪ੍ਰਭੂ ਯਿਸੂ ਮਸੀਹ ਦਾ ਬਚਨ ਕਹਿ ਰਿਹਾ ਇਹ। ਆਪਾਂ ਨੂੰ ਕਿਸੇ ਵੀ ਗੱਲ ਤੋਂ ਨਿਰਾਸ਼ ਨਹੀਂ ਹੋਣਾ, ਪ੍ਰਭੂ ਯਿਸੂ ਮਸੀਹ ਦੇ ਲਵੇ ਆਉਣਾ, ਪ੍ਰਾਰਥਨਾ ਕਰਨੀ ਹੈ ਪ੍ਰਭੂ ਯਿਸੂ ਮਸੀਹ ਦੇ ਅੱਗੇ, ਉਸ ਉਸ ਪ੍ਰਭੂ ਯਿਸੂ ਮਸੀਹ ਦੇ ਅੱਗੇ ਦੁਹਾਈ ਦੇਣੀ ਹੈ, ਪ੍ਰਭੂ ਯਿਸੂ ਮਸੀਹ ਤੂੰ ਅੱਜ ਮੈਨੂੰ ਚੰਗਾ ਕਰ, ਜੀਸਸ ਅੱਜ ਮੈਨੂੰ ਤੂੰ ਕਰ ਚੰਗਾ ਕਰ ਪ੍ਰਭੂ, ਤੂੰ ਅੱਜ ਮੇਰੇ ਉੱਤੇ ਦਇਆ ਕਰ ਪ੍ਰਭੂ ਜੀ, ਮੈਂ ਅੱਜ ਆਪਦੇ ਪਾਪਾਂ ਨੂੰ ਤੇਰੇ ਅੱਗੇ ਰੱਖਦਾ ਪ੍ਰਭੂ ਜੀ, ਤੂੰ ਅੱਜ ਮੇਰੇ ਉੱਤੇ ਦਇਆ ਕਰ ਦੇ ਖੁਦਾ, ਤੂੰ ਮੇਰੇ ਉੱਤੇ ਸ਼ਿਫਾ ਕਰ ਦੇ ਪ੍ਰਭੂ ਯਿਸੂ ਰਾਜਾ, ਤੇਰਾ ਸੱਜਾ ਹੱਥ ਪ੍ਰਭੂ ਮੇਰੇ ਉੱਤੇ ਆ ਜਾਣੇ ਪ੍ਰਭੂ ਯਿਸੂ ਰਾਜਾ। ਉਹ ਆਪਾਂ ਨੂੰ ਅੱਜ ਬੁਲਾ ਰਿਹਾ ਪ੍ਰਭੂ ਯਿਸੂ ਮਸੀਹ। ਕੋਈ ਮਰਜ਼ੀ ਰੋਗ ਹੋਵੇ, ਪ੍ਰਭੂ ਯਿਸੂ ਮਸੀਹ ਕਹਿ ਰਿਹਾ ਮੈਂ ਤੁਹਾਨੂੰ ਕੀ ਕਰਾਂਗਾ? ਚੰਗੇ ਕਰਾਂਗਾ। ਪ੍ਰਭੂ ਯਿਸੂ ਮਸੀਹ ਦਾ ਇਹ ਵਾਕ ਹੈ, ਪ੍ਰਭੂ ਯਿਸੂ ਮਸੀਹ ਦਾ ਇਹ ਬਚਨ ਦੇ ਵਿੱਚ ਕਹਿ ਰਿਹਾ ਪ੍ਰਭੂ ਯਿਸੂ ਮਸੀਹ, ਹਾਲੇਲੂਇਆ। ਉਹ ਜੀਸਸ ਬਚਨ ਦੇ ਵਿੱਚ ਕਹਿ ਰਿਹਾ, ਕਹਿੰਦਾ ਤੁਸੀਂ ਮੇਰੇ ਕੋਲ ਆਓ, ਪ੍ਰਾਰਥਨਾ ਕਰਾਓ ਮੇਰੇ ਕੋਲ ਆ ਕੇ, ਮੈਂ ਤੁਹਾਨੂੰ ਕੀ ਕਰਾਂਗਾ? ਚੰਗੇ ਕਰਾਂਗਾ। ਹਾਲੇਲੂਇਆ, ਧੰਨਵਾਦ ਯੀਸ਼ੂ ਰਾਜਾ, ਹਾਲੇਲੂਇਆ, ਹਾਲੇਲੂਇਆ, ਧੰਨਵਾਦ ਖੁਦਾ। ਇਹ ਪ੍ਰਭੂ ਯਿਸੂ ਮਸੀਹ ਕਹਿ ਰਿਹਾ ਆਪਦੇ ਲੋਕਾਂ ਨੂੰ, ਕਹਿੰਦਾ ਤੁਸੀਂ ਕੀ ਕਰੋ, ਮੇਰੇ ਕੋਲ ਆਓ, ਕਹਿੰਦਾ ਮੈਂ ਤੁਹਾਨੂੰ ਕੀ ਕਰਾਂਗਾ? ਚੰਗੇ ਕਰਾਂਗਾ, ਸ਼ਿਫਾ ਦਿਆਂਗਾ ਤੁਹਾਨੂੰ ਮੈਂ ਹਰ ਬਿਮਾਰੀ ਤੋਂ, ਹਰ ਬੁਰੇ ਕੰਮ ਤੋਂ। ਪ੍ਰਭੂ ਯਿਸੂ ਮਸੀਹ ਕਹਿ ਰਿਹਾ, ਕੀ ਕਹਿ ਰਿਹਾ? ਕਹਿੰਦਾ ਮੈਂ ਤੁਹਾਨੂੰ ਸ਼ਿਫਾ ਦਿਆਂਗਾ। ਹਾਲੇਲੂਇਆ, ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ ਯਿਸੂ ਰਾਜਾ। ਤੇ ਇਹ ਵਚਨ ਪ੍ਰਭੂ ਯਿਸੂ ਰਾਜਾ ਸਾਡੇ ਵਾਸਤੇ ਪ੍ਰਭੂ ਯਿਸੂ ਰਾਜਾ ਪਵਿੱਤਰ ਗ੍ਰੰਥ ਦੇ ਵਿੱਚ ਪ੍ਰਭੂ ਯਿਸੂ ਪਾਇਆ ਮੇਰੇ ਖੁਦਾ, ਕਿ ਮੈਂ ਤੁਹਾਨੂੰ ਕੀ ਕਰਾਂਗਾ, ਤੁਹਾਨੂੰ ਮੈਂ ਇਸਤੇਮਾਲ ਕਰਾਂਗਾ ਆਪਦੇ ਕੰਮਾਂ ਦੇ ਵਾਸਤੇ। ਇਹ ਪ੍ਰਭੂ ਯਿਸੂ ਮਸੀਹ ਕਹਿ ਰਿਹਾ ਆਪਾਂ ਨੂੰ, ਕਹਿੰਦਾ ਮੈਂ ਕੀ ਕਰਾਂਗਾ ਤੁਹਾਨੂੰ।